Punjabi Awaz Tv ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ, ਯਾਨੀ ਕਿ ਕੇਐਸ ਬੱਲ ਵੱਲੋਂ ਸਤਿ ਸ਼੍ਰੀ ਅਕਾਲ ਜੀ। ਮੈਂ ਹਾਜ਼ਰ ਹਾਂ ਜੀ ਤੁਹਾਡੀ ਕਚਹਿਰੀ 'ਚ ਇੱਕ ਨਵਾਂ ਐਪੀਸੋਡ ਲੈ ਕੇ ਤੇ ਉਮੀਦ ਕਰਦਾ ਤੁਹਾਨੂੰ ਸਾਡਾ ਅੱਜ ਵਾਲਾ ਐਪੀਸੋਡ ਪਸੰਦ ਆਵੇਗਾ। ਗੱਲ ਆਪਾਂ ਫੇਰ ਅੱਜ ਭਾਰਤ ਵਿੱਚ ਚੱਲ ਰਹੀਆਂ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਦੇ ਉੱਤੇ ਹੀ ਜਿਹੜਾ ਹੈ ਉਹ ਕਰਨਾ ਤੇ ਫੋਕਸ ਸਾਡਾ ਰਹੇਗਾ ਪੰਜਾਬ। ਪੰਜਾਬ ਸੱਤਵੇਂ ਗੇੜ ਦੇ ਵਿੱਚ ਵੋਟਾਂ ਦੇ ਤਕਰੀਬਨ ਕੁਝ ਘੰਟੇ ਹੀ ਬਾਕੀ ਜਿਹੜੇ ਨੇ ਉਹ ਬਚੇ ਨੇ। ਬਦਲਦੇ ਹਾਲਾਤ ਤੇਜ਼ੀ ਨਾਲ ਅਲੱਗ-ਅਲੱਗ ਇਸ਼ਾਰੇ ਕਰਦੇ ਪਏ ਨੇ ਤੇ ਵੱਖ-ਵੱਖ ਪਾਰਟੀਆਂ ਜਿਸ ਰੂਪ ਦੇ ਵਿੱਚ ਐਡੀ ਅਟੈਕਿੰਗ ਪੋਜੀਸ਼ਨ 'ਚ ਆ ਰਹੀਆਂ ਨੇ ਤੇ ਉਹਨਾਂ ਦਾ ਇੱਕ ਅਲੱਗ ਰੂਪ ਵੀ ਦੇਖਣ ਨੂੰ ਜਿਹੜਾ ਹੈ ਉਹ ਮਿਲ ਰਿਹਾ ਹੈਗਾ, ਜਿੱਥੇ ਕਿ ਜਿਹੜੀ ਕਦੀ ਪੰਥ ਦੀ ਆਵਾਜ਼ ਤੇ ਅਸੀਂ ਪੰਥ ਦੇ ਰਾਖੇ ਕਹਿ ਕੇ ਕਹਿਣ ਵਾਲੀ ਅਕਾਲੀ ਦਲ ਪਾਰਟੀ ਨੂੰ ਸ਼ਾਇਦ ਬੀਜੇਪੀ ਵੀ ਨਹੀਂ ਦਿਖਦੀ, ਉਹਨੂੰ ਝਾੜੂ ਵੀ ਨਹੀਂ ਦਿਖਦਾ, ਉਹਨੂੰ ਕਾਂਗਰਸ ਵੀ ਨਹੀਂ ਦਿਖਦੀ, ਉਹਨੂੰ ਆਜ਼ਾਦ ਉਮੀਦਵਾਰ ਜਿਹੜੇ ਭਾਈ ਸਰਬਜੀਤ ਸਿੰਘ ਹੋਣੀ ਖੜੇ ਨੇ ਉਹ ਦਿਖਦੇ ਨੇ, ਜਾਂ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਹੋਣੀ ਜਿਹੜੇ ਨੇ ਉਹ ਬਹੁਤੇ ਦਿਖਦੇ ਨੇ। ਜਿੱਥੇ ਕਿ ਸੁਖਬੀਰ ਬਾਦਲ ਆਪਣੇ ਆਪ ਨੂੰ ਇਹ ਕਹਿ ਰਿਹਾ ਕਿ ਇਹ ਏਜੰਸੀਆਂ ਤੇ ਆਰ ਐਸ ਐਸ ਦੀ ਖੇਡ ਆ, ਇਹਨਾਂ ਨੇ ਇਹ ਬੰਦੇ ਜਿਹੜੇ ਨੇ ਉਹ ਲੈ ਕੇ ਆਂਦੇ, ਉਸ ਡਿਜ਼ਾਈਨ ਚੋਂ ਨਿਕਲੇ ਜਿਹੜੇ ਨੇ ਉਹ ਨੇ। ਪਰ ਜੇ ਕਿਤੇ ਸੁਖਬੀਰ ਬਾਦਲ ਨੂੰ ਫੜ ਕੇ ਪੁੱਛਿਆ ਜਾਵੇ ਕਿ ਭਾਈ ਤੁਹਾਡਾ ਤਾਂ ਏਜੰਸੀਆਂ ਦੇ ਨਾਲ, ਇਸ ਬੀਜੇਪੀ ਦੇ ਨਾਲ ਪਤੀ ਪਤਨੀ ਵਾਲਾ ਰਿਸ਼ਤਾ ਇੰਨੇ ਸਾਲ ਤੇਰੇ ਬਾਪ ਦਾ ਰਿਹਾ ਏ, ਤੇ ਤੂੰ ਦੱਸ ਵੀ ਕਿਸ ਏਜੰਸੀ ਤਹਿਤ ਤੇ ਕਿਸ ਪਾਲਿਸੀ ਤੇ ਕਿਸ ਡਿਜ਼ਾਈਨ ਤੱਕ ਤੇਰੇ ਬਾਪ ਨੇ ਪੰਜਾਬ ਦੇ ਨਾਲ ਧੋਖਾ ਕੀਤਾ ਐਡੇ ਵੱਡੇ ਰੂਪ ਦੇ ਵਿੱਚ। ਤੁਸੀਂ ਇਲੈਕਸ਼ਨ ਨੂੰ ਜਿੱਤਣ ਵਾਸਤੇ ਆਪਣੇ ਕਿਰਦਾਰ ਤੋਂ ਡਿੱਗੇ ਹੋਣ ਦਾ ਸਬੂਤ ਤਾਂ ਬਹੁਤ ਵਾਰ ਦਿੱਤਾ, ਪਰ ਜਿਹੜੇ ਰੂਪ ਦੇ ਵਿੱਚ ਤੁਸੀਂ ਹੁਣ ਦੇ ਰਹੇ ਹੋ, ਮੈਨੂੰ ਨਹੀਂ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੀ ਪ੍ਰਾਈਵੇਟ ਲਿਮਟਿਡ ਇਹ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਕਿਤੇ ਕੋਈ ਕਿਸੇ ਕਿਸਮ ਦਾ ਜਿਹੜਾ ਬਚਿਆ ਖੁਚਿਆ ਇਸ ਪਾਰਟੀ ਦਾ ਅਖੀਰਲੇ ਸਾਹਾਂ ਤੇ ਹੋਣ ਦਾ ਜਿਹੜਾ ਡਿਜ਼ਾਈਨ ਆ ਉਹ ਤੁਹਾਡੇ ਕੋਲ ਕਿਤੇ ਸਾਂਭਿਆ ਜਾਏਗਾ। ਤੁਸੀਂ ਡਿਜ਼ਾਈਨ ਲੋਕਾਂ ਦੇ ਡਿਜ਼ਾਈਨਾਂ ਵੱਲ ਵੇਖਣ ਦੀ ਬਜਾਏ ਕਿਤੇ ਖੁਦ ਦੀ ਝਾਤੀ ਮਾਰੀ ਹੁੰਦੀ, ਕਿਤੇ ਪੰਥ ਵੱਲ ਨੂੰ ਮੂੰਹ ਕਰਕੇ ਪੰਥ ਦੀ ਗੱਲ ਕਰ ਰਹੇ ਹੁੰਦੇ, ਤਾਂ ਫਿਰ ਸ਼ਾਇਦ ਲੋਕੀ ਤੁਹਾਨੂੰ ਇਹ ਸਮਝਦੇ ਕਿ ਤੁਸੀਂ ਕਿਤੇ ਪੁਰਾਣੀਆਂ ਰਵਾਇਤਾਂ ਵੱਲ ਆਣ ਮੁੜੇ ਹੋ। ਪਰ ਤੁਹਾਡੀ ਸੋਚ ਤੇ ਤੁਹਾਡੀ ਬੂਝ ਜਿਹੜੀ ਆ ਉਹ ਬਿਲਕੁਲ ਲੋਕਾਂ ਦੇ ਸਾਹਮਣੇ ਸਪਸ਼ਟ ਹੋ ਗਈ ਆ ਕਿ ਕਿੰਨੀ ਕੁ ਸਿਆਣਪ ਤੁਸੀਂ ਲੋਕ ਰੱਖਦੇ ਹੋ ਪੰਜਾਬ, ਪੰਜਾਬੀਅਤ ਤੇ ਸਿੱਖੀ ਪ੍ਰਤੀ ਤੇ ਪੰਥ ਪ੍ਰਤੀ। ਤੁਹਾਡੀ ਸੋਚ ਸ਼ਰੇਆਮ ਉਜਾਗਰ ਹੋ ਨਿਬੜੀ ਆ। ਜੇ ਕੱਲ੍ਹ ਨੂੰ ਆ ਸੁਖਬੀਰ ਦੀ ਘਰ ਵਾਲੀ ਆ ਬੀਬੀ ਹਰਸਿਮਰਤ ਕਿਤੇ ਉੱਥੋਂ ਬਠਿੰਡੇ ਤੋਂ ਇਲੈਕਸ਼ਨ ਜਿੱਤ ਜਾਂਦੀ ਆ ਤੇ ਕਿਤੇ ਉੱਤੇ ਬੀਜੇਪੀ ਨੂੰ ਜਿਹੜੀ ਆ ਉਹ ਕਿਤੇ ਉੱਤੇ ਸੀਟਾਂ ਚਾਹੀਦੀਆਂ ਹੋਈਆਂ, ਤੇ ਸਭ ਤੋਂ ਪਹਿਲਾਂ ਤੁਹਾਡਾ ਪਰਿਵਾਰ ਉੱਥੇ ਜਾ ਕੇ ਉਹਨਾਂ ਦੀ ਝੋਲੀ 'ਚ ਤੇ ਉਹਨਾਂ ਦੀਆਂ ਚੱਪਲਾਂ 'ਚ ਡਿੱਗੇਗਾ। ਇਹ ਗਰੰਟੀ ਆ ਇਸ ਗੱਲ ਦੀ। ਸਭ ਤੋਂ ਪਹਿਲਾਂ ਤੁਸੀਂ ਡਿੱਗੋਗੇ। ਇਹ ਤੇਰਾ ਹੀ ਪਿਓ ਬਾਦਲ ਹੁਣ ਤੱਕ ਜਿਹੜਾ ਬਿਨਾਂ ਸ਼ਰਤ ਵਾਜਪਾਈ ਦੀ ਸਰਕਾਰ 'ਚ ਜਾ ਕੇ ਡਿੱਗਿਆ ਸੀ ਨਾ, ਉਹ ਲੋਕਾਂ ਨੂੰ ਹਾਲੇ ਤੱਕ ਭੁੱਲਿਆ ਨਹੀਂ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਤੁਸੀਂ ਉਸੇ ਹੀ ਝੋਲੀ 'ਚ, ਉਸੇ ਪੱਲੜੇ 'ਚ, ਅੱਜ ਚਾਹੇ ਜੋ ਮਰਜ਼ੀ ਤੁਸੀਂ ਗੱਲਾਂ ਕਰੀ ਜਾਓ, ਤੁਸੀਂ ਉਸੇ ਪੱਲੜੇ 'ਚ ਹੀ ਜਾ ਕੇ ਡਿੱਗਣਾ। ਇਸੇ ਮੋਦੀ ਦੀਆਂ ਚੱਪਲਾਂ 'ਚ ਜਾ ਕੇ ਤੁਸੀਂ ਡਿੱਗਣਾ। ਜੇ ਤੁਸੀਂ ਕੋਈ ਦੋ ਇੱਕ ਦੋ ਕਿਤੇ ਕੋਈ ਅੱਵਲ ਤੇ ਸੀਟ ਆਉਂਦੀ ਨਹੀਂ, ਜੇ ਕਿਤੇ ਆ ਗਈ ਤੇ ਬੀਜੇਪੀ ਨੂੰ ਜ਼ਰੂਰਤ ਪਈ ਤੇ ਫਿਰ ਤੁਸੀਂ ਦੱਸਿਓ ਕਿ ਭਾਈ ਤੁਸੀਂ ਕਿਸ ਡਿਜ਼ਾਈਨ ਦਾ ਹਿੱਸਾ ਹੋ, ਤੁਹਾਨੂੰ ਕਿਹੜੀਆਂ ਏਜੰਸੀਆਂ ਨੇ ਡਿਜ਼ਾਈਨ ਕਰਕੇ ਪੰਜਾਬ ਦੇ ਵਿੱਚ ਇੰਨੇ ਸਾਲ ਰਾਜ ਬਖਸ਼ਿਆ ਤੇ ਤੁਸੀਂ ਪੰਜਾਬੀਆਂ ਨੂੰ ਲੁੱਟਿਆ, ਕੁੱਟਿਆ, ਘਸੁੱਟਿਆ, ਸਭ ਕੁਝ ਕੀਤਾ ਤੁਸੀਂ। ਤੇ ਆਪਣੀ ਜਿਹੜੀ ਇੱਕ ਅੰਪਾਇਰ ਖੜਾ ਜਿਹੜਾ ਤੁਸੀਂ ਕੀਤਾ, ਪੰਜਾਬੀਅਤ ਨੂੰ ਕੁੱਟ ਕੇ, ਪੰਜਾਬੀਅਤ ਨੂੰ, ਸਿੱਖੀ ਨੂੰ ਧੋਖਾ ਦੇ ਕੇ ਤੇਰੇ ਬਾਪ ਨੇ ਜੋ ਕੁਝ ਕੀਤਾ ਉਹ ਸਾਰਿਆਂ ਦੇ ਸਾਹਮਣੇ ਆ, ਉਹ ਕਹਿਣ ਵਾਲੀਆਂ ਗੱਲਾਂ ਨਹੀਂ। ਆਪਣੇ ਆਪ ਪੰਥ ਰਤਨ ਰਹਿ ਕੇ, ਕਿਸਾਨਾਂ ਦਾ ਮਸੀਹਾ ਬਣ ਕੇ, ਸਾਰਾ ਕੁਝ ਕਰਕੇ ਜਿੱਡਾ ਵੱਡਾ ਧੋਖਾ ਤੁਸੀਂ ਪੰਜਾਬ ਨਾਲ ਕੀਤਾ ਨਾ, ਤੁਹਾਡੇ ਤੋਂ ਵੱਡਾ ਡਿਜ਼ਾਈਨ ਹਾਲੇ ਤੱਕ ਪੰਜਾਬੀਆਂ ਨੂੰ ਦਿਖਿਆ ਨਹੀਂ ਕੋਈ ਵੀ। ਬਾਕੀ ਵੀ ਡਿਜ਼ਾਈਨ ਹੈਗੇ ਨੇ, ਬਾਕੀ ਵੀ ਡਿਜ਼ਾਈਨ ਨੇ, ਅਸੀਂ ਕਿਸੇ ਨੂੰ ਬਰੀ ਨਹੀਂ ਕਰਦੇ, ਨਾ ਅਸੀਂ ਝਾੜੂ ਵਾਲਿਆਂ ਨੂੰ ਬਰੀ ਕਰਦੇ ਹਾਂ ਤੇ ਨਾ ਅਸੀਂ ਕਾਂਗਰਸ ਨੂੰ ਬਰੀ ਕਰਦੇ ਹਾਂ, ਕਿਉਂਕਿ ਕਾਂਗਰਸ ਦਾ ਵੀ ਇੱਟ ਕੁੱਤੇ ਦਾ ਵੈਰ ਪੰਜਾਬ ਦੇ ਨਾਲ ਸ਼ੁਰੂ ਤੋਂ ਰਿਹਾ, ਕਿਉਂਕਿ ਇਹ ਵੀ ਪਿੱਛੇ ਡੀਪ ਸਟੇਟ ਨੇ ਜਿਸ ਤਰ੍ਹਾਂ ਦੇ ਨਾਲ ਕਾਂਗਰਸ ਨੂੰ ਚਲਾਇਆ, ਚਾਹੇ ਪੰਜਾਬ ਦੇ ਵਿੱਚ ਪੰਜਾਬ ਪੰਜਾਬ ਦੇ ਕਾਂਗਰਸੀਆਂ ਨੂੰ ਚਲਾਇਆ ਜਾਂ ਦਿੱਲੀ 'ਚ ਬੈਠ ਕੇ ਕਾਂਗਰਸੀਆਂ ਨੇ ਪੰਜਾਬ ਦੇ ਬਾਰੇ ਘਾੜਤ ਘੜੀ ਆ, ਉਹ ਕੋਈ ਕਿਸੇ ਕੋਲੋਂ ਲੁਕੀ ਛਿਪੀ ਨਹੀਂ ਆ। ਪੰਜਾਬ ਦਾ ਪੁੱਤ ਬਣ ਕੇ ਅੱਜ ਤੱਕ ਕੋਈ ਵੀ ਕਿਸੇ ਵੀ ਪਾਰਟੀ ਦਾ ਕੋਈ ਵੀ ਨੇਤਾ ਨਹੀਂ ਬਣਿਆ।
ਕਿਸੇ ਨੇ ਵੀ ਪੰਜਾਬ ਦਾ ਪੁੱਤ ਹੋਣ ਦਾ ਸਬੂਤ ਪਿਛਲੇ ਛਿਹੱਤਰ ਸਾਲਾਂ ਦੇ ਵਿੱਚ ਦਿੱਤਾ ਹੀ ਨਹੀਂ। ਤੇ ਤੁਸੀਂ ਦੱਸੋ, ਤੁਸੀਂ ਕਿਸ ਡਿਜ਼ਾਈਨ, ਤੁਹਾਨੂੰ ਕਿਹਨੇ ਡਿਜ਼ਾਈਨ ਕੀਤਾ, ਤੁਹਾਡੇ ਪਿਓ ਨੂੰ ਕਿਹਨੇ ਡਿਜ਼ਾਈਨ ਕੀਤਾ ਸੀ, ਤੁਹਾਨੂੰ ਕਿਹਨੇ ਡਿਜ਼ਾਈਨ ਕੀਤਾ, ਤੁਹਾਡੀ ਇਸ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਕਿਸ ਤਰ੍ਹਾਂ ਦੇ ਨਾਲ ਡਿਜ਼ਾਈਨ ਕੀਤਾ? ਤੇ ਤੁਸੀਂ ਜਿਹੜਾ ਧੋਖਾ ਦਿੱਤਾ, ਮੈਨੂੰ ਲੱਗਦਾ ਕਿ ਤੁਹਾਡਾ ਧੋਖਾ ਇਤਿਹਾਸ ਦੇ ਪੰਨਿਆਂ ਤੇ ਲਿਖਿਆ ਜਾ ਚੁੱਕਾ, ਜਿਸ ਨੂੰ ਮਿਟਾਇਆ ਨਹੀਂ ਜਾ ਸਕਦਾ। ਕੰਧ ਤੇ ਲਿਖਿਆ ਸੱਚ ਲੋਕ ਕਦੀ ਵਿਸਾਰਦੇ ਨਹੀਂ ਹੁੰਦੇ। ਤੁਸੀਂ ਇਕੱਠ ਕਰ ਲਵੋ, ਦਿਮਾਗ ਲੋਕਾਂ ਦੇ ਬੰਦ ਕਰਕੇ ਤੁਸੀਂ ਲੋਕਾਂ ਨੂੰ ਇਸ ਗੱਲ ਦਾ ਅਹਿਸਾਸ ਦਿਵਾਓ ਕਿ ਭਾਈ ਅਸੀਂ ਤਾਂ ਪੰਥ ਪ੍ਰਸਤੀ ਹਾਂ, ਅਸੀਂ ਤਾਂ ਪੰਥ ਦੇ ਠੇਕੇਦਾਰ ਹੀ ਅਸੀਂ ਹਾਂ। ਹੁਣ ਲੋਕ ਇੰਨੀਆਂ ਤੁਹਾਡੀਆਂ ਗੱਲਾਂ ਦੇ ਵਿੱਚ ਆਉਣ ਵਾਲੇ ਨਹੀਂ ਆ। ਹਾਂ, ਕੁਛ ਕੁਰਸੀਆਂ ਤੇ ਤੁਹਾਡੇ ਝੋਲੀ ਚੁੱਕ ਜਾਂ ਵਿਰਸੇ ਵਲਟੋਹੇ ਵਰਗੇ ਜਿਹੜੇ ਕਦੀ ਆਪਣੇ ਆਪ ਨੂੰ ਦਾਅਵਾ ਕਰਦੇ ਸੀਗੇ, ਉਹਦੀ ਲੈਂਗੁਏਜ ਤਾਂ ਦੇਖੋ, ਉਹਦੀ ਬਾਡੀ ਲੈਂਗੁਏਜ ਤਾਂ ਬੰਦੇ ਦੀ ਦੇਖੋ ਤੁਸੀਂ। ਇਹ ਸੰਤਾਂ ਕੋਲੋਂ ਵੀ ਛਿੱਤਰ ਖਾਂਦਾ ਰਿਹਾ ਕਿਸੇ ਸਮੇਂ ਦੇ ਦੌਰਾਨ। ਇਹਦੇ ਪੋਲ ਬਹੁਤ ਨੇ ਜੇ ਖੋਲ੍ਹਣ ਲੱਗੇ, ਪਰ ਅਸੀਂ ਇਹੋ ਜਿਹੇ ਬੰਦੇ ਨੂੰ ਇਹੋ ਜਿਹੇ ਬੰਦੇ ਨੂੰ ਮੂੰਹ ਨਹੀਂ ਲਾਉਂਦੇ ਕਿ ਭਾਈ ਇਹਨਾਂ ਦਾ ਇਹਨਾਂ ਦਾ ਕੀ ਖੋਲੀਏ, ਕਿਉਂਕਿ ਇਹਨਾਂ ਇਹਨਾਂ ਦੀ ਔਕਾਤ ਪਤਾ, ਜਿਹੜਾ ਡਿੱਗ ਪਿਆ, ਜਿਹੜਾ ਤੇਰੇ ਪਿਓ ਦੀ ਝੋਲੀ 'ਚ ਜਾ ਕੇ ਪੈ ਗਿਆ, ਉਹਦਾ ਉਹਦਾ ਕਿਸੇ ਤੋਂ ਕੋਈ ਲੁਕਿਆ ਨਹੀਂ ਹੈਗਾ ਕਿ ਕਿੱਦਾਂ ਆ ਕੇ ਆਪਣੇ ਆਪ ਨੂੰ ਜਿਹੜਾ ਇਹਨੇ ਅਕਾਲੀ ਦਲ ਦੇ ਵਿੱਚ ਸ਼ਾਮਲ ਕਰਨਾ ਤੇ ਫਿਰ ਉੱਥੇ ਇਹ ਕੁਰਸੀਆਂ ਮੰਨਣੀਆਂ ਤੇ ਇਹ ਸਾਰਾ ਕੁਝ ਕਰਨਾ, ਇਹ ਕਿਸੇ ਕੋਲ ਲੁਕਿਆ ਛਿਪਿਆ ਨਹੀਂ ਆ। ਇਤਿਹਾਸ ਕਦੀ ਮਾਫ ਨਹੀਂ ਕਰਿਆ ਕਰਦਾ ਤੇ ਮਾਫ ਪ੍ਰਕਾਸ਼ ਬਾਦਲ ਨੂੰ ਵੀ ਨਹੀਂ ਕੀਤਾ ਤੇ ਸੁਖਬੀਰ ਤੈਨੂੰ ਵੀ ਕਿਸੇ ਨੇ ਨਹੀਂ ਜਿਹੜਾ ਮਾਫ ਕਰਨਾ। ਇਤਿਹਾਸ ਦੇ ਪੰਨੇ ਇਸੇ ਤਰ੍ਹਾਂ ਦੇ ਨਾਲ ਹੀ ਲਿਖੇ ਜਾਣਗੇ, ਕਿਉਂਕਿ ਤੁਹਾਡੇ ਤੇ ਲੱਗੇ ਹੋਏ ਕਲੰਕ, ਬਰਗਾੜੀ ਦਾ ਮਸਲਾ ਹੋਵੇ, ਸੁਮੇਧ ਸੈਣੀ ਨਾਲ ਯਾਰੀਆਂ ਨਿਭਾਉਣ ਵਾਲਾ ਮਸਲਾ ਹੋਵੇ, ਤੁਸੀਂ ਕੀ ਨਹੀਂ ਕੀਤਾ, ਬਹੁਤ ਕੁਝ ਕੀਤਾ, ਕਿਸ ਡਿਜ਼ਾਈਨ 'ਚ ਕੀਤਾ, ਜਵਾਬ ਜ਼ਰੂਰ ਦਿਓ ਤੇ ਤੁਹਾਡਾ ਕੋਈ ਚੇਲਾ ਚਪਟਾ ਜਾਂ ਤੁਹਾਡਾ ਕੋਈ ਉਹ ਸੁਣਦਾ ਹੋਵੇ, ਕਿਉਂਕਿ ਲੋਕ ਤਾਂ ਸਤਾਏ ਹੋਏ ਨੇ। ਹੁਣ ਦੂਜੀ ਗੱਲ ਮੈਂ ਇੱਕ ਹੋਰ ਗੱਲ ਕਰਨੀ ਚਾਹਾਂਗਾ ਕਿ ਜਿਹੜੀ ਬੀਜੇਪੀ ਆ ਉਹ ਬੜੇ ਵੱਡੇ ਰੂਪ ਦੇ ਵਿੱਚ ਪੋਲਰਾਈਜੇਸ਼ਨ ਕਰਦੀ ਪਈ ਆ, ਪਰ ਇੱਥੇ ਪੰਜਾਬ ਦੇ ਵਿੱਚ ਪੋਲਰਾਈਜੇਸ਼ਨ ਆਪਾਂ ਕਹਿ ਸਕਦੇ ਆ ਜਾਂ ਨਹੀਂ ਕਹਿ ਸਕਦੇ। ਕਈ ਵਾਰੀ ਤੁਹਾਡੇ ਕੋਲ ਸ਼ਬਦਾਂ ਦੀ ਘਾਟ ਮਹਿਸੂਸ ਹੋਣ ਲੱਗ ਪੈਂਦੀ ਆ। ਕਾਰਨ ਉਹਦਾ ਇਹ ਕਿਉਂਕਿ ਬਾਕੀ ਦੇਸ਼ ਦੇ ਵਿੱਚ ਤਾਂ ਹਿੰਦੂ ਮੁਸਲਮ ਹਿੰਦੂ ਮੁਸਲਮ ਕਰਕੇ ਇਹ ਸਾਰਾ ਕੁਝ ਕੀਤਾ ਜਾ ਰਿਹਾ, ਪਰ ਪੰਜਾਬ 'ਚ ਸਥਿਤੀਆਂ ਬਹੁਤ ਅਲੱਗ ਨੇ, ਕਿਉਂਕਿ ਛੇ ਸੱਤ ਕੈਂਡੀਡੇਟ ਹੀ ਉਹਨਾਂ ਨੇ ਜਿਹੜੇ ਨੇ ਉਹ ਮਰੀਆਂ ਜ਼ਮੀਰਾਂ ਵਾਲੇ, ਕਹਿਣ ਨੂੰ ਤਾਂ ਉਹ ਸਿੱਖ ਨੇ ਪਰ ਮਰੀਆਂ ਜ਼ਮੀਰਾਂ ਵਾਲੇ ਸਿੱਖ ਖੜੇ ਕਰ ਦਿੱਤੇ। ਤੇ ਇੱਥੇ ਤੇ ਫਿਰ ਕੋਈ ਮਸਲਾ ਨਾ ਤਾਂ ਹਿੰਦੂ ਸਿੱਖ ਦਾ ਬਣਦਾ ਤੇ ਨਾ ਕਿਸੇ ਹੋਰ ਤਰੀਕੇ ਦਾ ਬਣਦਾ, ਪਰ ਲੋਕਾਂ ਨੂੰ ਉਲਝਾਇਆ ਬਹੁਤ ਤਰੀਕੇ ਨਾਲ ਜਾ ਰਿਹਾ, ਕਿਉਂਕਿ ਜਿਹੜਾ ਥੱਲੜਾ ਪਾਸਾ, ਜਿਹੜੀ ਦਲਿਤ ਪਾਪੂਲੇਸ਼ਨ ਆ, ਉਹਨੂੰ ਕਿਸੇ ਨਾ ਕਿਸੇ ਰੂਪ ਦੇ ਵਿੱਚ ਜੋੜਨ ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਜਾ ਰਹੀ ਆ। ਪਰ ਅਖੀਰਲੇ ਟਾਈਮ ਦੇ ਉੱਤੇ, ਅਖੀਰਲੇ ਇਹਨਾਂ ਸਮਿਆਂ ਦੇ ਵਿੱਚ ਪੰਜਾਬੀਓ ਇੱਕ ਗੱਲ ਯਾਦ ਰੱਖਿਓ, ਇੱਕ ਗੱਲ ਆਪਣੇ ਪੱਲੇ ਬੰਨ੍ਹ ਲਿਓ, ਛਿਹੱਤਰ ਸਾਲਾਂ ਦੇ ਵਿੱਚ ਦਿੱਲੀ ਤਖਤ ਤੇ ਬੈਠਾ ਕੋਈ ਵੀ ਜਿਹੜਾ ਰਾਜਾ ਤੁਸੀਂ ਸਮਝਿਆ, ਉਹ ਤੁਹਾਡੇ ਪੰਜਾਬ ਪੰਜਾਬੀਅਤ ਨੂੰ ਨਫ਼ਰਤ ਕਰਦਾ ਆਇਆ ਤੇ ਨਫ਼ਰਤ ਕਰਦਾ ਹੀ ਰਹੇਗਾ। ਉਹ ਤੁਹਾਡੇ ਪੱਖ ਦੀ ਗੱਲ ਕਦੀ ਵੀ ਨਹੀਂ ਕਰੇਗਾ। ਤੁਸੀਂ ਪੰਜਾਬ ਦੀ ਧਰਤੀ ਤੇ ਰਹਿਣਾ, ਪੰਜਾਬ ਦਾ ਖਾਣਾ, ਪੰਜਾਬ ਦਾ ਰਹਿਣਾ, ਇਹ ਸਾਰੇ ਲੋਕਾਂ ਦੇ ਉੱਤੇ ਹੀ ਇਸ ਗੱਲ ਜਿਹੜੀ ਆ ਉਹ ਬਿਲਕੁਲ ਢੁਕਦੀ ਆ ਕਿ ਇੱਕ ਗੱਲ ਯਾਦ ਰੱਖਿਓ ਕਿ ਤੁਹਾਨੂੰ ਕਿਸੇ ਬਾਹਰ ਦੀ ਸਟੇਟ ਵਾਲੇ ਨੇ ਕੁਛ ਨਹੀਂ ਜੇ ਦੇਣਾ, ਕਿਉਂਕਿ ਤੁਸੀਂ ਪਿਛੋਕੜ 'ਚ ਦੇਖੋ ਕਿ ਨਾ ਤੁਹਾਡਾ ਇਹਨਾਂ ਨੇ ਪਾਣੀ ਬਖਸ਼ਿਆ ਜੇ, ਨਾ ਇਹਨਾਂ ਨੇ ਤੁਹਾਡੇ ਰੁੱਖ ਬਖਸ਼ੇ ਬਖਸ਼ੇ ਨੇ, ਨਾ ਤੁਹਾਡੀ ਜਵਾਨੀ ਇਹਨਾਂ ਨੇ ਕਿਸੇ ਕੰਡੇ ਲੱਗਣ ਦਿੱਤੀ ਹੈਗੀ ਆ। ਤੁਹਾਡੇ ਰੁਜ਼ਗਾਰ ਤੁਹਾਡੇ ਹੱਥਾਂ 'ਚੋਂ ਖੋਹ ਲਏ ਗਏ ਨੇ, ਤੁਹਾਡੀਆਂ ਪੀੜ੍ਹੀਆਂ ਜਿਹੜੀਆਂ ਨੇ ਉਹ ਥਾਂ ਥਾਂ ਤੇ ਜਿਹੜੀਆਂ ਨੇ ਉਹ ਭਟਕਣ ਲਾ ਦਿੱਤੀਆਂ ਹੋਈਆਂ ਨੇ। ਪੰਜਾਬ ਦੇ ਵਿੱਚ ਰਹਿੰਦਿਆਂ ਹੋਇਆਂ ਇੱਕ ਅਮੀਰ ਸਟੇਟ, ਦੁਨੀਆ ਦੀ ਅਮੀਰ ਸਟੇਟ ਮੈਂ ਕਹਿ ਸਕਦਾ, ਉਸ ਨੂੰ ਇਹਨਾਂ ਹਾਲਾਤਾਂ ਦੇ ਵਿੱਚ ਲੈ ਆਂਦਾ ਕਿ ਤੁਹਾਡੇ ਉੱਤੇ ਹੀ ਕੀਤੇ ਹੋਏ ਜ਼ੁਲਮ ਤੇ ਤੁਹਾਨੂੰ ਹੀ ਉਸ ਗੱਲ ਦਾ ਇਹਨਾਂ ਨੇ ਦੋਸ਼ੀ ਬਣਾ ਕੇ ਪੇਸ਼ ਕੀਤਾ ਹੋਵੇ। ਤੇ ਪੰਜਾਬੀਓ ਇੱਕ ਗੱਲ ਯਾਦ ਰੱਖਿਓ ਕਿ ਭਾਈ ਤੁਸੀਂ ਵੋਟ ਜਿਹੜੀ ਆ ਉਹ ਕਿਹਨੂੰ ਪਾਉਣੀ ਆ? ਜਿਹੜਾ ਕੋਈ ਪੰਜਾਬ ਦਾ ਪੁੱਤ ਬਣ ਕੇ ਵਿਚਰੂਗਾ ਉਹਨੂੰ ਪਾਉਣੀ ਜੇ, ਕਿ ਜਾਂ ਜਿਹੜਾ ਪੰਜਾਬ ਨੂੰ ਲੁੱਟਣ ਤੇ ਤੁਹਾਨੂੰ ਕੁੱਟਣ ਵਾਸਤੇ ਇਹਨਾਂ ਲੋਕਾਂ ਦਾ ਹੱਥ ਕੰਡਾ ਬਣੇ ਉਹਨੂੰ ਪਾਉਣੀ ਆ? ਸੋ ਦਿੱਲੀ ਵਾਲਿਆਂ ਦੇ ਉੱਤੇ ਚਾਹੇ ਉਹ ਕੋਈ ਵੀ ਆ, ਚਾਹੇ ਉਹ ਦਿੱਲੀ ਝਾੜੂ ਵਾਲਿਆਂ ਦੀ ਹੋਵੇ, ਚਾਹੇ ਦਿੱਲੀ ਬੀਜੇਪੀ ਵਾਲਿਆਂ ਦੀ ਹੋਵੇ, ਚਾਹੇ ਕਾਂਗਰਸ ਵਾਲਿਆਂ ਦੀ ਹੋਵੇ, ਤੇ ਵਿੱਚੇ ਹੀ ਆ ਜਿਹੜੇ ਪੰਥ ਦਾ ਚੁੱਕੀ ਬੈਠੇ ਨੇ ਡੰਡਾ ਹੁਣ ਤੱਕ, ਤੇ ਇਹਨਾਂ ਦੀਆਂ ਵੀ ਤੁਸੀਂ ਸਾਰੀਆਂ ਕਰਤੂਤਾਂ ਹੁਣ ਤੱਕ ਦੇਖ ਚੁੱਕੇ ਹੋ। ਤੇ ਤੁਸੀਂ ਵੋਟ ਉਹਨਾਂ ਲੋਕਾਂ ਨੂੰ ਪਾਇਓ ਜਿਹੜਾ ਤੁਹਾਡੇ ਵੱਲ ਮੂੰਹ ਕਰਕੇ ਤੁਹਾਡੀ ਗੱਲ ਅੱਗੇ ਕਰ ਸਕੇ, ਤੁਹਾਡੇ ਬੱਚਿਆਂ ਦੀ, ਤੁਹਾਡੇ ਭਵਿੱਖ ਦੀ, ਤੁਹਾਡੇ ਪਾਣੀਆਂ ਦੀ, ਤੁਹਾਡੇ ਰੁਜ਼ਗਾਰ ਦੀ, ਤੁਹਾਡੇ ਹੋ ਰਹੇ ਤਸ਼ੱਦਦ ਦੀ, ਤੁਹਾਡੇ ਉੱਥੇ ਜੋ ਕੁਝ ਵਾਪਰ ਰਿਹਾ, ਤੁਹਾਡੇ ਤੇ ਥੋਪਿਆ ਗਿਆ ਵੱਡੇ ਰੂਪ 'ਚ ਨਸ਼ੇ ਦੀ। ਕਿਉਂਕਿ ਨਸ਼ਾ ਇਹ ਨਹੀਂ ਦੇਖਦਾ ਕਿ ਤੁਸੀਂ ਕਿਸ ਧਰਮ ਨੂੰ ਬਿਲੋਂਗ ਕਰਦੇ ਹੋ ਤੇ ਕਿਹਨੂੰ ਦੇਣਾ, ਕਿਉਂਕਿ ਜਦੋਂ ਨੌਜਵਾਨੀ ਦੇ ਵਿੱਚ ਨਸ਼ਾ ਵੜਦਾ, ਸਕੂਲਾਂ 'ਚ ਵੜਦਾ, ਕਾਲਜਾਂ 'ਚ ਵੜਦਾ, ਉੱਥੇ ਸਾਰਿਆਂ ਦੇ ਹੀ ਬੱਚੇ ਪੜ੍ਹਦੇ ਨੇ। ਸੋ ਇੱਥੇ ਕਿਤੇ ਧਰਮ ਦੇ ਉਸ ਆੜ ਦੇ ਵਿੱਚ ਆ ਕੇ ਕਿਤੇ ਪੰਜਾਬੀਓ ਗਲਤੀ ਨਾ ਕਰ ਦੇਣਾ ਤੇ ਇਹਨਾਂ ਦੀਆਂ ਜਿਹੜੀਆਂ ਝੂਠੀਆਂ ਤਕਰੀਰਾਂ ਨੇ, ਉਹਨਾਂ ਤਕਰੀਰਾਂ ਦੇ ਵਿੱਚ ਨਾ ਕਿਤੇ ਆ ਜਾਣਾ, ਚਾਹੇ ਉਹ ਆ ਦੇਸ਼ ਦਾ ਪ੍ਰਧਾਨ ਮੰਤਰੀ ਕਰ ਜਾਵੇ ਜਾਂ ਕਾਂਗਰਸ ਵਾਲਾ ਕਰ ਜਾਵੇ ਜਾਂ ਆ ਲਾਲਾ ਕੇਜਰੀਵਾਲ ਕਰ ਜਾਵੇ ਤੇ ਜਾਂ ਸੁਖਬੀਰ ਦੀ ਬਾਦਲ ਦੀ ਜੁੰਡਲੀ ਜਿਹੜੀ ਆ ਉਹ ਕਰ ਜਾਵੇ। ਇੱਕ ਗੱਲ, ਇਹ ਗੱਲ ਯਾਦ ਰੱਖਿਓ, ਬੜੇ ਸਾਲ ਤੁਸੀਂ ਪ੍ਰੈਕਟੀਕਲ ਕਰਕੇ ਦੇਖ ਲਿਆ ਤੇ ਹੁਣ ਕਿਤੇ ਧੋਖਾ ਨਾ ਖਾ ਜਿਓ ਇਹਨਾਂ ਦਿਨਾਂ ਦੇ ਵਿੱਚ, ਕਿਉਂਕਿ ਇਹ ਗੱਲਾਂ ਤੁਹਾਡੇ ਘਰ ਕਰਨੀਆਂ ਚਾਹੀਦੀਆਂ ਨੇ। ਜੇ ਇਹਨਾਂ ਗੱਲਾਂ ਨੂੰ ਕਿਤੇ ਤੁਸੀਂ ਗੰਢ ਮਾਰ ਲੈਂਦੇ ਹੋ ਨਾ, ਇਹਨਾਂ ਲੋਕਾਂ ਨੂੰ ਕਿਤੇ ਇਹਨਾਂ ਦੀ ਥਾਂ ਦਿਖਾ ਦਿੰਦੇ ਹੋ, ਤੇ ਫੇਰ ਮਾਣ ਕਰਿਓ ਤੁਸੀਂ ਪੰਜਾਬੀ ਹੋਣ ਦਾ, ਫਿਰ ਤੁਸੀਂ ਮਾਣ ਕਰਿਓ ਪੰਜਾਬੀਅਤ ਦੇ ਉੱਤੇ। ਪਰ ਜੇ ਤੁਸੀਂ ਫੇਰ ਉਸੇ ਵਹਿਣਾਂ ਦੇ ਵਿੱਚ ਵਹਿ ਗਏ ਨਾ, ਤੇ ਫੇਰ ਬੜਾ ਮੌਕਾ ਤੁਹਾਡੇ ਕੋਲ ਟਾਈਮ ਬਾਅਦ ਆਉਣਾ, ਤੇ ਉਦੋਂ ਫੇਰ ਤੁਸੀਂ ਕੁਝ ਸਾਲ ਪਛਤਾਈ ਚਲੀ ਜਾਣਾ ਕਿ ਕਿਤੇ ਕਿਤੇ ਉਦੋਂ ਅਸੀਂ ਕੋਈ ਸਹੀ ਫੈਸਲਾ ਜਿਹੜਾ ਉਹ ਲੈ ਲਿਆ ਹੁੰਦਾ। ਬਹੁਤ ਕੁਝ ਅਖੀਰਲੇ ਘੰਟਿਆਂ ਦੇ ਵਿੱਚ ਹੋਏਗਾ, ਬਹੁਤ ਕੁਝ ਧੱਕਾ ਹੋਏਗਾ, ਬਹੁਤ ਕੁਝ ਲਾਲਚ ਦਿੱਤੇ ਜਾਣਗੇ, ਬਚਿਓ ਇਹਨਾਂ ਤੋਂ, ਕਿਉਂਕਿ ਇਹਨਾਂ ਦੇ ਦਿੱਤੇ ਹੋਏ ਛੋਟੇ-ਛੋਟੇ ਲਾਲਚ ਤੁਹਾਡਾ ਕੀ ਕੁਝ ਖੋਲ ਜਾਂਦੇ ਨੇ, ਤੁਹਾਨੂੰ ਅਹਿਸਾਸ ਹੀ ਨਹੀਂ ਹੁੰਦਾ। ਬਹੁਤ ਸਾਲਾਂ ਬਾਅਦ ਅਹਿਸਾਸ ਹੁੰਦਾ, ਤਦ ਤੱਕ ਸਭ ਕੁਝ ਨਿਕਲ ਗਿਆ ਹੁੰਦਾ। ਸੋ ਲੰਘੇ ਹੋਏ ਸੱਪ ਦੀ ਲਕੀਰ ਤੇ ਡਾਂਗਾ ਮਾਰਨ ਦੇ ਨਾਲ ਕੱਖ ਨਹੀਂ ਬਣਨਾ, ਮੌਕੇ ਦੇ ਉੱਤੇ ਸੱਪ ਨੂੰ ਕਿਸੇ ਬਿੱਲੇ ਲਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਸੋ ਉਮੀਦ ਕਰਦਾ ਤੁਸੀਂ ਗੱਲਾਂ ਨੂੰ ਆਪਣੇ ਜ਼ਿਹਨ 'ਚ ਵਸਾ ਕੇ ਤੇ ਵੋਟਾਂ ਵਾਲੇ ਦਿਨ ਉਹਨਾਂ ਲੋਕਾਂ ਨੂੰ ਚੁਣਿਓ ਜਿਹੜੇ ਤੁਹਾਡੀ ਗੱਲ ਕਰਨ, ਜਿਹੜੇ ਪੰਜਾਬ ਦੇ ਪੁੱਤ ਹੋ ਕੇ ਵਿਚਰਨ। ਸੋ ਉਮੀਦ ਕਰਦਾ ਤੁਹਾਨੂੰ ਸਾਡਾ ਅੱਜ ਵਾਲਾ ਐਪੀਸੋਡ ਪਸੰਦ ਆਵੇਗਾ। ਧੰਨਵਾਦ ਸਾਡੇ ਨਾਲ ਜੁੜਨ ਵਾਸਤੇ। ਚੈਨਲ ਤੇ ਨਵੇਂ ਹੋ, ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ। ਧੰਨਵਾਦ ਤੁਹਾਡੇ। ਮਿਲਦੇ ਹਾਂ ਜੀ ਨਵੇਂ ਐਪੀਸੋਡ ਦੇ ਵਿੱਚ ਕੁਝ ਨਵੀਆਂ ਗੱਲਾਂ ਚ ਲੈ ਕੇ, ਕੁਝ ਨਵੇਂ ਨਵਾਂ ਅਪਡੇਟ ਲੈ ਕੇ। ਸਿੱਧੀਆਂ ਤੇ ਸੱਚੀਆਂ ਗੱਲਾਂ ਸੁਣਨੀਆਂ ਪਸੰਦ ਕਰਦੇ ਹੋ ਤੁਸੀਂ ਸਾਡੇ ਚੈਨਲ ਨਾਲ ਜੁੜ ਜਾਓ। ਅਸੀਂ ਤੁਹਾਡੇ ਤੁਹਾਡਾ ਅਸੀਂ ਖੁੱਲੀਆਂ ਬਾਹਾਂ ਦੇ ਨਾਲ ਜਿਹੜਾ ਹੈ ਉਹ ਸਵਾਗਤ ਕਰਾਂਗੇ। ਧੰਨਵਾਦ, ਮਿਲਦੇ ਹਾਂ, ਸਤਿ ਸ਼੍ਰੀ ਅਕਾਲ ਜੀ।